ਆਪਾਂ ਕਲੀ ਲਿਆਂਦੀ ਸੀ ਬਾਈ, ਵਾਈਟ ਮੈਕਸ ਐਕਸ, ਸਾਡੇ ਨੇੜੇ ਵੀ ਮਿਲ ਜਾਂਦੀ ਆ। ਇਹ ਕਹਿੰਦੇ ਜੀਰੀ ਤੇ ਬਹੁਤ ਵਧੀਆ ਰਿਜ਼ਲਟ ਦਿੰਦੀ ਆ। ਇਹ ਬਈ ਹੁਣ ਘੰਟਾ ਕੁ ਹੋ ਗਿਆ ਭਿਉਂਤੀ ਪਈ ਨੂੰ ਇਹਨੂੰ, ਤੇ ਇਹ ਬਾਲਟੀ ਤੇ ਹੁਣ ਐ ਥੱਲੇ ਹੱਥ ਨਹੀਂ ਲੱਗਦਾ ਹੈਗਾ, ਇੰਨੀ ਜ਼ਿਆਦਾ ਗਰਮ ਹੋ ਗਈ ਇਹ। ਤੇ ਸਾਡੇ ਕਿਸੇ ਗੁਆਂਢੀ ਨੇ ਇਹਨੂੰ ਪਹਿਲਾਂ ਉਹਨੇ ਵੀ ਕਰੀ ਸੀ, ਉਹਨੇ ਰਬੜ ਦੀ ਬਾਲਟੀ 'ਚ ਭਿਉਂਤੀ ਤੇ ਰਬੜ ਦੀ ਬਾਲਟੀ 'ਚ ਮੋਗੇ ਕੱਢਤੇ ਬਈ, ਇੰਨੀ ਜ਼ਿਆਦਾ ਗਰਮ ਹੈ ਇਹ। ਇਹ ਆਪਾਂ ਨੇ ਬਈ 20 ਲੀਟਰਾਂ 'ਚ 2.5 ਕਿਲੋ ਭਿਉਂਤੀ ਆ। ਆਪਾਂ ਨੇ 3 ਕਿੱਲਿਆਂ ਦੇ ਕਰਨੀ ਆ, ਲੀਟਰ ਕੁ ਤੇ ਕਰਨੀ ਆ ਬਈ, ਲੀਟਰ ਢੋਲੀ ਦਾ ਕਰਨਾ ਗਾ ਇਹ। ਰਿਜ਼ਲਟ ਬਹੁਤ ਵਧੀਆ ਕਹਿੰਦੇ, ਬਾਕੀ ਗੁਆਂਢੀਆਂ ਦਾ ਤਾਂ ਹੈਗਾ ਮਾੜਾ ਜਿਹਾ ਜੀਰੀ ਦੇ ਫਰਕ ਦਿਖਾਇਆ। ਬਾਕੀ ਬਈ ਆਪਾਂ ਕਰਕੇ ਦੇਖਾਂਗੇ, ਕੱਲ੍ਹ ਨੂੰ ਕਰਾਂਗੇ ਬਈ, ਇੱਕ ਦਿਨ ਕਰਨ ਤੋਂ ਪਹਿਲਾਂ ਭਿਉਂ ਕੇ ਰੱਖਣੀ ਹੈਗੀ ਇਹ। ਬਾਕੀ ਤਾਂ ਆਪਾਂ ਨੇ ਬਈ ਹੋਰ ਕੋਈ ਪ੍ਰੋਡਕਟ ਛੱਡਿਆ ਹੀ ਨਹੀਂ ਹੈਗਾ ਜਿਹੜਾ ਨਾ ਪਾਇਆ ਹੋਵੇ, A to Z ਪਾਤਾ ਬਾਈ। ਜੀਰੀ ਆਪਣੀ ਖੜੀ ਆ ਬਾਈ, ਚੱਲ ਨਹੀਂ ਰਹੀ, ਔੜ ਪੈ ਗਈ। ਇੱਕ ਪਾਣੀ ਬਾਹਲਾ ਮਾੜਾ ਗਾ, ਬੋਰ ਨਵਾਂ ਲਾਇਆ ਸੀਗਾ, ਪਾਣੀ ਮਾੜਾ ਹੋ ਗਿਆ ਬਾਈ। ਪਾਣੀ ਦੀ ਹਾਲਤ ਦੇਖ ਲਓ ਤੁਸੀਂ, ਤੁਹਾਨੂੰ ਆਪ ਹੀ ਪਤਾ ਲੱਗ ਜੂ। ਤਾਂ ਕਰਕੇ ਬਈ ਇਹ ਝੋਨਾ ਚੱਲ ਨਹੀਂ ਰਿਹਾ, ਦਵਾਈਆਂ ਵੀ ਬਹੁਤ ਘੱਟ ਅਸਰ ਕਰਦੀਆਂ ਨੇ। ਅੱਜ ਕਰਿਆ ਬਈ ਆਪਾਂ ਨੇ ਦੋ ਤਿੰਨ ਦਵਾਈਆਂ ਅੱਜ ਕਰੀਆਂ ਨੇਗੀਆਂ। ਆਹਾ ਓਮੈਕਸ ਦਾ ਕਿੰਗ ਫਾਲ ਜਿੰਕ ਕਰਿਆ ਗਾ ਬਈ ਇੱਕ ਤਾਂ ਆਪਾਂ ਨੇ, ਇੱਕ ਆਪਾਂ ਨੇ ਗਰੋਥ ਪ੍ਰਮੋਟਰ ਪਾਤਾ ਬਈ, ਸਲਫੇਟ 19% ਸਲਫੇਟ।